ਕਿਸਾਨ ਵੀਰੋ, ਆਪਾਂ ਚੱਲੇ ਆਂ ਜੀ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ। ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਵੀ ਕਿਹੜੇ ਪਿੰਡ ਤੇ ਕਿਹੜੇ ਸ਼ਹਿਰ ਵਿੱਚ ਚੱਲੇ ਆਂ ਜੀ ਆਪਾਂ। ਸਾਡਾ ਹਰ ਇੱਕ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਜੀ ਵੀ ਜਿਹੜਾ ਕਿਸੇ ਕਿਸਾਨ ਭਰਾ ਦਾ ਨੁਕਸਾਨ ਹੋਇਆ ਵਾ, ਵੀ ਅੱਗੇ ਤੋਂ ਜੇ ਹੋ ਸਕੇ ਤਾਂ ਸਾਡੀ ਵੀਡੀਓ ਵੇਖ ਕੇ ਕਿਸੇ ਭਰਾ ਦਾ ਬਚਾਅ ਹੋ ਸਕੇ, ਵੀ ਜਿਹੜੇ ਨੁਕਸਾਨ ਅੱਜ ਕਿਸੇ ਵੀਰ ਦਾ ਹੋਇਆ ਵਾ, ਵੀ ਅੱਗੇ ਤੋਂ ਉਹ ਹੋਰ ਭਰਾਵਾਂ ਦਾ ਨੁਕਸਾਨ ਨਾ ਹੋਵੇ। ਤੇ ਆਪਾਂ ਜੀ ਡਿੱਗੀ ਹੋਈ ਮੋਟਰ ਬਿੱਕਾ ਸਿੰਘ ਬੱਗੜ ਕੇ ਕੋਕਰੀ ਕਲਾਂ ਪਿੰਡ ਮੋਗੇ ਜ਼ਿਲ੍ਹੇ ਦੇ ਵਿੱਚ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ ਆਏ ਸੀਗੇ ਜੀ। ਤੇ ਬੋਰ 350 ਫੁੱਟ ਡੂੰਘਾ ਜੀ, ਡਿੱਗਣ ਦਾ ਕਾਰਨ ਉਹੀ ਬਣਿਆ ਵਾ ਜੀ। ਸਾਰਾ ਤੁਹਾਨੂੰ ਕਾਰਨ ਦੱਸਾਂਗੇ ਜੀ। ਤੇ ਪਾਉਂਦੇ ਹਾਂ ਪਹਿਲਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੋਟਰ ਡਿੱਗਣ ਦਾ ਕਾਰਨ ਜਿਵੇਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਜੀ, ਪੈਪ ਜਿਸਤੀ ਵਧੀਆ ਲੱਗਦੇ ਵੇਖਣ ਨੂੰ, ਪਰ ਪਲੇਟਾਂ ਕਾਗਜ਼ ਵਰਗੀਆਂ ਬਣ ਜਾਂਦੀਆਂ ਕੁਛ ਟਾਈਮ ਬਾਅਦ। ਉਸੇ ਤਰ੍ਹਾਂ ਹੀ ਬਾਈ ਜੀ ਉਹਨਾਂ ਨੇ ਡਿਲੀਵਰੀ ਪਾਈ ਨੂੰ ਕੋਈ 25 ਤੋਂ 30 ਸਾਲ ਹੋ ਗਏ। ਡਿਲੀਵਰੀ ਪਾਈ ਤੋਂ ਬਾਅਦ ਮੋਟਰਾਂ ਨਵੀਆਂ ਪਾਈ ਗਏ, ਡਿਲੀਵਰੀ ਨੂੰ ਨਹੀਂ ਵੇਖਿਆ ਵੀ ਕਿਤੇ ਕੋਈ ਪਲੇਟ ਤਾਂ ਨਹੀਂ ਗਲੀ। ਆਪਣੀ ਉਹ ਸਮਰਸੀਬਲ ਮੋਟਰਾਂ ਡਿੱਗੀਆਂ ਕੱਢਣ ਵਾਲੀ ਮਸ਼ੀਨ ਹੈ, ਜਿਹਨੂੰ ਅਸੀਂ ਮਿੰਨੀ ਬੋਰਿੰਗ ਮਸ਼ੀਨ ਕਹਿੰਦੇ ਆ ਜੀ। ਬੋਰ ਦੇ ਵਿੱਚੋਂ ਡਿੱਗੀ ਹੋਈ ਮੋਟਰ ਆਪਾਂ ਬਾਹਰ ਕੱਢਤੀ ਜੀ। ਉਦੋਂ ਬਾਅਦ ਸੁੱਖਾ ਫੋਰਮੈਨ ਕੋਕਰੀ ਵਾਲਾ ਆਪਦੀ ਮਸ਼ੀਨ ਲੈ ਕੇ ਪਹੁੰਚ ਗਏ, ਕਿਉਂਕਿ ਜਿਹੜੀ ਬਾਹਰ ਮੋਟਰ ਕੱਢੀ ਜਾਣੀ ਸੀ ਉਹ ਵੱਡੀ ਮਸ਼ੀਨ ਨਾਲ ਹੀ ਕੱਢੀ ਜਾਣੀ ਸੀ। ਵੀਰ ਹੁਣੀ ਮਸ਼ੀਨ ਲੈ ਕੇ ਆ ਗਏ ਜੀ। ਤੇ ਸਾਡਾ ਜਿਵੇਂ ਵੀ ਅਸੀਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ, ਇਹ ਮੋਟਰ ਡਿੱਗਣ ਦਾ ਕਾਰਨ ਇਹ ਬਣ ਗਿਆ ਵੀ ਬਾਈ ਜੀ ਹੁਣੀ ਕਹਿੰਦੇ ਵੀ ਆਪਣੀ ਮੋਟਰ ਨਵੀਂ ਪਾਈ ਆ। ਮੋਟਰਾਂ ਬਾਈ ਹੁਣੀ 5-7 ਸਾਲ ਬਾਅਦ ਨਵੀਂ ਪਾ ਦਿੰਦੇ ਆ, ਤੇ ਪਰ ਬਾਈ ਹੁਣਾਂ ਨੇ ਡਿਲੀਵਰੀ ਵੱਲੀ ਧਿਆਨ ਨਹੀਂ ਦਿੱਤਾ। ਇਸੇ ਤਰ੍ਹਾਂ ਹੀ ਕਿਸਾਨ ਵੀਰੋ, ਕਈ ਕਿਸਾਨ ਵੀਰ ਸ਼ੌਂਕ ਰੱਖਦੇ ਆ ਵੀ ਆਪਾਂ ਮੋਟਰਾਂ ਦੀ ਰਿਪੇਅਰ ਨਹੀਂ ਕਰਾਉਣੀ, ਨਵੀਂ ਪਾ ਦੇਣੀ ਆ। ਨਵੀਂ ਮੋਟਰ ਜਿੱਥੇ ਪਾਈ ਗਈ ਉੱਥੇ 10 ਸਾਲ ਲੋੜ ਨਹੀਂ ਪੈਂਦੀ ਜੀ ਕੱਢਣ ਦੀ। ਤੇ ਜਦੋਂ ਵੀ ਆਪਾਂ ਨਵੀਂ ਮੋਟਰ ਪਾ ਦਿੰਦੇ ਆ ਜੀ, ਉਹ ਆਪਾਂ ਨੂੰ ਪਤਾ ਵੀ 10 ਤੋਂ 12 ਸਾਲ ਆਪਣੀ ਮੋਟਰ ਖਰਾਬ ਹੀ ਨਹੀਂ ਹੁੰਦੀ, ਚੱਲੀ ਜਾਂਦੀ ਹੈ ਜੀ। ਤੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਦੋਂ ਆਪਾਂ ਮੋਟਰ ਨਵੀਂ ਪਾਉਣ ਲੱਗਦੇ ਹਾਂ, ਡਿਲੀਵਰੀ ਦਾ ਤੇ ਕੇਬਲ ਦਾ ਜ਼ਰੂਰ ਖਾਸ ਧਿਆਨ ਰੱਖਿਆ ਕਰੋ ਜੀ, ਕਿਉਂਕਿ ਜਦੋਂ ਆਪਾਂ ਨਵੀਂ ਮੋਟਰ ਪਾਤੀ 10-12 ਸਾਲ ਆਪਾਂ ਮੋਟਰ ਨਹੀਂ ਕੱਢਣੀ ਤੇ ਡਿਲੀਵਰੀ ਮਾੜੀ ਹੁੰਦੀ, ਉਹ ਗਲ ਕੇ ਵਿੱਚ ਟੁੱਟ ਕੇ ਡਿੱਗ ਪੈਂਦੀ ਜੀ। ਤੇ ਇਹ ਪਲੇਟਾਂ ਵੀ ਜੇ ਤੁਹਾਨੂੰ ਸਾਫ਼ ਲੱਗਦੀਆਂ ਹੁੰਦੀਆਂ ਤਾਂ ਜ਼ਰੂਰ ਉਹਨਾਂ ਨੂੰ ਚੈੱਕ ਕਰੋ ਜੀ। ਮੇਰਾ ਕਹਿਣ ਦਾ ਫਰਜ਼ ਤਾਂ ਇਹੀ ਹੈ ਵੀ ਜਦੋਂ ਤੁਸੀਂ ਪਲੇਟਾਂ ਤੁਹਾਨੂੰ ਕੋਈ ਗਲੀ ਲੱਗਦੀ ਤਾਂ ਤੁਸੀਂ ਸਾਰੀਆਂ ਪਲੇਟਾਂ ਕੱਟ ਕੇ ਦੁਬਾਰਾ ਨਵੀਆਂ ਲਵਾਓ, ਕਿਉਂਕਿ ਜੇ ਕੋਈ ਲੋਹੇ ਦੇ ਪੈਪ ਪਾਉਣ ਦੇ ਕਿਸਾਨ ਵੀਰ ਸ਼ੌਕੀਨ ਆ ਵੀ ਲੋਹੇ ਦੀਆਂ ਪੈਪ ਪਾਉਣੇ ਆ, ਤਾਂ ਉਹਨੂੰ ਪਲੇਟਾਂ ਨੂੰ ਕੱਟ ਕੇ 4-4 ਇੰਚ ਛੱਡ ਕੇ ਕੱਟ ਕੇ ਨਵੀਆਂ ਲਵਾ ਕੇ ਪਲੇਟਾਂ ਤੇ ਰੰਗ ਮਾਰ ਕੇ ਜ਼ਰੂਰ ਪਾਓ, ਤਾਂ ਜੋ ਜਿੰਨਾ ਸਮਾਂ ਮੋਟਰ ਨੇ ਆਪਣਾ ਖਰਾਬ ਨਹੀਂ ਹੋਣਾ, ਉਨਾ ਚਿਰ ਆਪਣੇ ਪੈਪ ਵੀ ਨਾ ਬੋਰ ਦੇ ਵਿੱਚ ਟੁੱਟ ਕੇ ਡਿੱਗਣ। ਤੇ ਬਾਕੀ ਜੀ ਕਈ ਵਾਰ ਆਪਾਂ ਹੁੰਦਾ ਜੀ ਵੀ ਮੋਟਰ ਨਵੀਂ ਪਾਤੀ ਤਾਂ ਵੀ ਖਰਾਬ ਨਹੀਂ ਹੁੰਦੀ, ਤੇ ਜੇਕਰ ਆਪਣੀ ਮੋਟਰ ਤੁਸੀਂ ਮੱਚੀ ਸੜੀ ਜਾਂ ਰਿਪੇਅਰ ਲਈ ਕੱਢਦੇ ਹੁੰਦੇ ਆ ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਡਿਲੀਵਰੀਆਂ ਦਾ ਖਾਸ ਕਰਕੇ, ਤਾਂ ਜੋ ਕਿਉਂਕਿ ਜੀ ਸਾਰਾ ਹੁਣ ਆਪਣੇ ਡਿਲੀਵਰੀਆਂ ਡੂੰਘੀਆਂ ਹੋ ਗਈਆਂ ਜੀ, ਬੋਰ ਡੂੰਘੇ ਉੱਠ ਗਏ ਤੇ ਵਜਨ ਬਹੁਤ ਵਧਿਆ ਹੋਇਆ ਵਾ। ਵਜਨ ਵਧਿਆ ਹੋਣ ਕਰਕੇ ਕੋਈ 5 ਤੋਂ 7 ਕੁਇੰਟਲ ਭਾਰ ਬਣ ਜਾਂਦਾ ਵਾ ਹਰੇਕ ਮੋਟਰ ਦਾ, ਮੋਟਰਾਂ ਵੀ ਵੱਧ ਪਾਵਰ ਦੀਆਂ ਨੇ। ਇਸ ਕਰਕੇ ਸਾਰੀਆਂ ਚੀਜ਼ਾਂ ਦਾ ਧਿਆਨ ਦਿੰਦੇ ਹੋਏ ਕਿਸਾਨ ਵੀਰ ਨਿਗਾਹ ਰੱਖਿਆ ਕਰੋ। ਬਾਕੀ ਜੇਕਰ ਤੁਹਾਨੂੰ ਕੋਈ ਡਿਲੀਵਰੀ ਖਾਮੀ ਲੱਗਦੀ ਹੈ ਤਾਂ ਜਿਸ ਤਰ੍ਹਾਂ ਆਪਾਂ ਦਰਖਤ ਨੂੰ ਵਲ ਪਾ ਰਹੇ ਹਾਂ, ਜਦੋਂ ਤੁਸੀਂ ਮੋਟਰ ਕੱਢਦੇ ਹੁੰਦੇ ਆ, ਜੇਕਰ ਤੁਹਾਨੂੰ ਪਲੇਟਾਂ ਗਲੀਆਂ ਲੱਗਦੀਆਂ ਵਾ ਤਾਂ ਤੁਸੀਂ ਤਾਂ ਕੇਬਲ ਆ ਜਿਹੜੀ, ਜੇ ਤੁਹਾਡੀ ਨਰੋਈ ਪਾਈ ਹੋਈ ਤਾਂ ਦਰਖਤ ਨੂੰ ਵਲ ਜ਼ਰੂਰ ਪਾ ਲਿਆ ਕਰੋ ਅਤੇ ਕੇਬਲ ਦੇ ਵਿੱਚੋਂ ਪੈਰ ਆਪਦਾ ਜ਼ਰੂਰ ਦੂਰ ਰੱਖਿਆ ਕਰੋ, ਤਾਂ ਜੋ ਕੇਬਲ ਦੇ ਵਿੱਚ ਕਿਸੇ ਦੀ ਲੱਤ ਬਾਂਹ ਆ ਕੇ ਨੁਕਸਾਨ ਨਾ ਹੋ ਜੇ ਜੀ। ਅਤੇ ਕੇਬਲ ਦਾ ਵਲ ਦਰਖਤ ਨੂੰ ਪਾ ਲਿਆ ਕਰੋ। ਕਈ ਵਾਰੀ ਕੇਬਲ ਚੰਗੀ ਹੋਵੇ ਤਾਂ ਜੀ ਉਹ ਆਪਣੀ ਮੋਟਰ ਰੋਕ ਦਿੰਦੀ ਹੈ ਡਿਲੀਵਰੀ ਨੂੰ ਜੀ, ਕੇਬਲ ਇੰਨੀ ਚੰਗੀ ਹੋਵੇ, ਜੇ ਵਧੀਆ ਪਾਈ ਹੋਵੇ। ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਸਾਰੀਆਂ ਜਾਣਕਾਰੀਆਂ ਜਿਵੇਂ ਸਾਨੂੰ ਪਤਾ ਲੱਗਦਾ ਆਪਾਂ ਦਿੰਦੇ ਰਹਿੰਦੇ ਹਾਂ ਜੀ। ਅਤੇ ਬਾਕੀ ਜੇਕਰ ਤੁਹਾਨੂੰ ਆਪਣੀ ਦਿੱਤੀ ਹੋਈ ਜਾਣਕਾਰੀ ਚੰਗੀ ਲੱਗਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਫੇਸਬੁੱਕ 'ਤੇ ਆਪਣਾ ਪੇਜ ਜਿੰਨੇ ਭਰਾ ਵੇਖ ਰਹੇ ਆ ਜੀ, ਅਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਜੇ। ਇਸੇ ਤਰ੍ਹਾਂ ਹੀ YouTube channel ਵੀ ਹੈ ਜੀ ਆਪਾਂ, ਅਤੇ ਉਸੇ 'ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਆ। ਅਤੇ ਬਾਕੀ ਆਪਾਂ ਬੋਰ ਦੇ ਵਿੱਚੋਂ ਡਿੱਗੀ ਹੋਈ ਮੋਟਰ ਬਾਹਰ ਕੱਢ ਲਈ ਸੀ ਜੀ। ਹੁਣ ਡਿਲੀਵਰੀ ਵੀ ਬਾਈ ਜੀ ਹੁਣੀ ਕਹਿੰਦੇ ਸਾਰੀ ਬਾਹਰ ਕੱਢ ਕੇ ਚੈੱਕ ਕਰਨੀ ਹੈ। ਤਕਰੀਬਨ ਪਲੇਟਾਂ ਜੀ ਸਾਰੀਆਂ ਹੀ ਗਲੀਆਂ ਹੋਈਆਂ ਵਾ, ਕੀ ਕਹਿਣਾ, ਕੋਈ ਪਾਣੀ ਪੂਣੀ ਵਾਲੀਆਂ ਪਲੇਟਾਂ ਸਾਫ਼ ਹੁੰਦੀਆਂ ਵਾ, ਨਹੀਂ ਪੈਪ ਤਕਰੀਬਨ ਗਲੇ ਹੁੰਦੇ ਆ ਜੀ। ਅਤੇ ਬਾਕੀ ਜੀ ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਮੋਟਰ ਬਾਈ ਜੀ ਹੁਣਾਂ ਦੀ ਆ ਗਈ ਬਾਹਰ ਜੀ, ਅਤੇ ਮੋਟਰ ਬਾਹਰ ਕੱਢ ਕੇ ਆਪਾਂ ਬਾਈ ਜੀ ਹੁਣਾਂ ਨੂੰ ਦੱਸਤਾ ਜੀ ਸਾਰਾ ਕੁਝ ਸਹੀ ਆ, ਅਤੇ ਪਲੇਟਾਂ ਬਾਈ ਜੀ ਹੁਣਾਂ ਦੀਆਂ ਖਰਾਬ ਆ, ਉਹ ਜ਼ਰੂਰ ਆਪਦੀਆਂ ਨਵੀਆਂ ਲਵਾ ਲੈਣਗੇ ਜੀ। ਅਤੇ ਬਾਕੀ ਜੀ ਜਿੰਨੇ ਵੀ ਕਿਸਾਨ ਵੀਰ ਆਪਣੀਆਂ ਵੀਡੀਓ ਦੇਖਦੇ ਹੁੰਦੇ ਆ ਜੀ, ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਭਰਾ ਦਾ ਨੁਕਸਾਨ ਹੋਇਆ ਹੋਵੇ ਕਿ ਤੇ ਆਪਾਂ ਬੋਰਾਂ ਦੇ ਵਿੱਚੋਂ ਡਿੱਗੀਆਂ ਤੇ ਫਸੀਆਂ ਮੋਟਰਾਂ ਕੱਢਦੇ ਹਾਂ ਜੀ। ਕਿਤੇ ਵੀ ਵੀਰ ਨੂੰ ਆਪਣੇ ਤਾਈਂ ਲੋੜ ਹੋਵੇ, ਆਪਣਾ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਆ ਜੀ। ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।